ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿਵੇਂ ਆਪਣਾ ਕੀ ਕੰਮ ਹੋਇਆਗਾ ਤੇਰੇ ਨਾਲ, ਕਿਹੜੇ ਪ੍ਰਕਾਰ ਦੀ ਠੱਗੀ ਵੱਜ ਗਈ ਤੇ ਕਿਵੇਂ ਵੱਜੀ ਆ?
ਬਾਈ ਜੀ, ਮੈਂ ਸਿਧਾਣੇ ਦੁਕਾਨ ਕਰਦਾ ਕਰਿਆਨੇ ਦੀ ਜੀ।
ਠੀਕ ਹੈ ਬਾਈ ਜੀ।
ਪਰਸੋਂ ਦੀ ਗੱਲ ਹੈ ਜੀ, 4:45 ਵਜੇ ਮੇਰੇ ਕੋਲ ਇੱਕ ਲੇਡੀਜ਼ ਦੇ ਨਾਲ ਉਹਨਾਂ ਦਾ ਬੇਟਾ ਸੀ ਜਾਂ ਕੁਝ ਸੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਜੀ।
ਠੀਕ ਹੈ ਜੀ।
ਅੰਮ੍ਰਿਤਧਾਰੀ ਸੀਗੀ ਮਤਲਬ ਕਿ ਮੇਰੇ ਕੋਲ ਆਈ ਦੁਕਾਨ ਤੇ।
ਠੀਕ ਹੈ।
ਮੈਥੋਂ ਉਹਨੇ ਸਮਾਨ ਲਿਆ ਜੀ 930 ਰੁਪਏ ਦਾ, 970 ਰੁਪਏ ਦਾ ਜੀ।
ਠੀਕ ਹੈ ਬਾਈ ਜੀ।
ਤੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੁਹਾਨੂੰ 2000 ਰੁਪਏ ਪਾ ਦਿੰਦੇ ਆ ਵੀ ਤੂੰ ਮੈਨੂੰ 1070 ਰੁਪਏ ਹੋਰ ਦੇ ਦੇ।
ਠੀਕ ਹੈ।
ਮੈਂ ਉਹਨੂੰ 1070 ਰੁਪਏ ਹੋਰ ਦੇ ਦਿੱਤੇ ਜੀ।
ਠੀਕ ਹੈ ਜੀ।
ਉਹ ਜਿਹੜਾ ਮੁੰਡਾ ਸੀ ਉਹ ਬਾਹਰ ਖੜਾ ਸੀਗਾ ਜੀ।
ਹਾਂਜੀ।
ਉਹ ਮੁੰਡੇ, ਮੈਂ ਉਹਨੂੰ ਕਿਹਾ ਪਹਿਲਾਂ ਵੀ ਤੂੰ ਆਹ ਸਕਰੀਨਸ਼ਾਟ ਲੈ, ਸੌਰੀ, ਵੀ ਇਹ ਮੇਰਾ ਲੱਗਿਆ ਵਾ, ਕੀ ਕਹਿੰਦੇ ਨੇ, ਵੀ ਇਹਦੇ ਪੈਸੇ ਪਾ ਦੇ।
ਸਕੈਨਰ ਲੱਗਿਆ ਵਾ, ਹਾਂ।
ਕਹਿੰਦਾ ਜੀ ਮੈਨੂੰ ਤੂੰ ਨੰਬਰ ਦੇ ਦੇ, ਮੈਂ ਕਿਸੇ ਤੋਂ ਪੈਸੇ ਪਵਾਉਣੇ ਆ।
ਠੀਕ ਹੈ।
ਮੈਂ ਕਿਹਾ ਚਲੋ ਕਿਸੇ ਤੋਂ ਪਵਾਉਣੇ ਹੋਣਗੇ, ਇਸ ਕੋਲ ਨਹੀਂ ਹੋਣੇ। ਚਲੋ ਮੈਂ ਉਹਨੂੰ ਨੰਬਰ ਦੇ ਦਿੱਤਾ ਜੀ। ਤੇ ਬਾਹਰ ਖੜੇ ਨੇ ਮੈਨੂੰ ਮਤਲਬ ਕਿ ਜਾਲੀ ਮੈਸੇਜ ਆਪਦੇ ਬੰਨੇ ਬਣਾ ਕੇ ਪਾਤਾ ਜੀ।
ਆਪ ਹੀ ਉਹਨੇ ਮੈਸੇਜ ਬਣਾਇਆ ਆਪਦਾ ਟੈਕਸ।
ਹਾਂਜੀ ਹਾਂਜੀ, ਕੋਈ ਬੈਂਕ ਦਾ ਰੋਲ ਨਹੀਂ ਸੀ ਉਹਦੇ ਵਿੱਚ।
ਤੇ ਤੁਹਾਡੇ ਕੋਲੇ ਮੈਸੇਜ ਆ ਗਿਆ, ਤੁਹਾਨੂੰ ਐ ਹੋ ਗਿਆ ਜੀ ਪੈਸੇ ਮੇਰੇ ਕੋਲ ਆ ਗਏ।
ਪੈਸੇ ਆ ਗਏ। ਉਹ ਮੈਂ ਜਦ ਮੇਰੇ ਘਰੇ ਸੀ ਫੋਨ ਜੀ, ਮੇਰੇ ਘਰਦਿਆਂ ਕੋਲ।
ਠੀਕ ਹੈ ਬਾਈ ਜੀ।
ਜਦੋਂ ਮਤਲਬ ਕਿ ਮੈਂ ਘਰਦਿਆਂ ਨੂੰ ਪੁੱਛਿਆ ਵੀ ਪੇਮੈਂਟ ਆ ਗਈ, ਉਹ ਕਹਿੰਦੇ ਪੇਮੈਂਟ ਆ ਗਈ।
ਠੀਕ ਹੈ।
ਉਹਨਾਂ ਨੇ 2000 ਦੇਖ ਲਿਆ ਵੀ ਆ ਗਿਆ, ਇਹ ਤਾਂ ਦੇਖਿਆ ਨਹੀਂ ਪੇਮੈਂਟ ਆਪਾਂ ਨੂੰ ਬੈਂਕ ਵੱਲੋਂ ਆਈ ਹੈ ਜਾਂ ਮੈਸੇਜ ਜਾਲੀ ਮੈਸੇਜ ਆਇਆ।
ਮੈਸੇਜ ਆ
ਉਹ ਮੈਸੇਜ ਸਾਨੂੰ ਜਾਲੀ ਸੀ, ਮੇਰਾ ਠੱਗੀ ਵੱਜ ਗਈ ਬਹੁਤ ਵੱਡੀ।
ਤੇ ਇੱਕ ਬਾਈ ਤੁਸੀਂ ਗੱਲ ਕਰਦੇ ਸੀ ਆਪਾਂ ਕੈਮਰੇ ਤੋਂ ਪਹਿਲਾਂ, ਤੇ ਹੋਰ ਵੀ ਇੱਕ ਦੋ ਬੰਦਿਆਂ ਨਾਲ ਉਸੇ ਬੰਦੇ ਹੀ ਠੱਗੀ ਮਾਰੀ ਆ, ਹਨਾ?
ਹਾਂਜੀ ਹਾਂਜੀ, ਕੋਠੇ ਗੁਰੂ ਕੇ ਦੱਸਦੇ ਜੀ।
ਠੀਕ ਹੈ ਬਾਈ ਜੀ। ਉਹਦੇ ਨਾਲ ਵੀ ਕੋਈ ਇਸੇ ਤਰ੍ਹਾਂ ਹੀ ਠੱਗੀ ਮਾਰੀ ਆ?
ਉਹਦੇ ਨਾਲ ਵੀ 8000 ਦੀ ਕਹਿੰਦੇ ਜੀ, ਫੇਸਬੁੱਕ ਤੇ ਪੜ੍ਹਿਆ ਸੀ ਮੈਂ ਤਾਂ ਇਹਨਾਂ ਨੂੰ ਮੈਂ ਗੱਲ ਕਰੀ, ਉਹ ਕਹਿੰਦੇ ਸਾਡੇ ਨਾਲ ਵੀ 8000 ਦੀ ਠੱਗੀ ਵੱਜ ਗਈ ਜੀ।
ਠੀਕ ਹੈ ਬਾਈ, ਕੋਈ ਮੈਸੇਜ ਮੂਸੇਜ ਉਹਦੀ ਕੋਈ ਫੋਟੋ ਫਾਟੋ ਹੈਗੀ ਆਪਣੇ ਕੋਲ?
ਫੋਟੋ ਹੈਗੀ ਜੀ ਸਾਡੇ ਕੋਲੇ, ਪਰ ਉਹ
ਤੇ ਜਿਹੜਾ ਕੋਈ ਮੈਸੇਜ ਆਇਆ ਹੋਵੇ ਤੁਹਾਨੂੰ ਉਹ ਦਿਖਾ ਦਿਓ।
ਹਾਂਜੀ ਹਾਂਜੀ, ਆਹ ਮੈਸੇਜ ਹੈ ਜੀ ਜਿਹੜਾ ਸਾਨੂੰ ਉਹਨੇ ਪਾਇਆ ਮੈਸੇਜ ਜੀ।
ਆਹ ਦੇਖ ਸਕਦੇ ਹੋ ਮਿੱਤਰੋ।
ਉੱਪਰ ਨੰਬਰ ਆ ਉਹਦਾ ਜੀ।
ਇਹੋ ਜਿਹਾ ਕੰਮ ਹੋਣ ਲੱਗ ਗਿਆ ਜੀ। ਆਹ ਦੇਖੋ ਮੈਸੇਜ ਆਇਆ ਪਿਆ, ਖੂਬ ਖੂਬ ਉਸੇ ਤਰ੍ਹਾਂ ਮੈਸੇਜ ਆਇਆ ਵੀ ਜਿਵੇਂ ਆਪਾਂ ਨੂੰ ਪੇਮੈਂਟ ਆ ਗਈ ਹੁੰਦੀ ਆ।
ਇਹ ਆਪਾਂ ਉਹਦੀ ਫੋਟੋ।
ਹਾਂ, ਇਹ ਪੇਮੈਂਟ ਆਪਣੇ ਕੋਲੇ ਬਾਈ ਕੋਲੇ ਪਹੁੰਚੀ ਨਹੀਂ। ਬਾਕੀ ਬਾਈ ਦੀ ਫੋਟੋ ਵੀ ਦਿਖਾ ਦਿੰਦਾ ਬਾਈ।
ਆਹ ਫੋਟੋ ਮੈਂ ਸਕਰੀਨ ਤੇ ਲੈਤੇ ਮੇਰੇ ਕੈਮਰੇ।
ਆਹ ਦੇਖ ਸਕਦੇ ਹੋ ਜੀ।
ਕੈਮਰਾ ਲੱਗਿਆ ਸਾਡੇ।
ਹਾਂ, ਆਹ ਕੈਮਰੇ 'ਚ ਬਾਈ ਨੇ ਫੋਟੋਆਂ ਕਢਾਈਆਂ ਗਈਆਂ।
ਆ ਸੀਗੀ ਜੀ।
ਹਾਂ, ਆਹ ਦੇਖ ਸਕਦੇ ਹੋ, ਪੱਗ ਬੰਨੀ ਵੀ ਹੈ ਬਾਈ ਦੇ ਨਾਲ, ਬੁੜੀ ਹੈ ਇਹਦੇ।
ਅੰਮ੍ਰਿਤਧਾਰੀ ਹੈ ਜੀ।
ਹਾਂ, ਅੰਮ੍ਰਿਤਧਾਰੀ ਹੈ। ਬਾਕੀ ਬਾਈ ਕੋਈ ਪਤਾ ਵੀ ਨਹੀਂ ਅੰਮ੍ਰਿਤਧਾਰੀ ਹੈ ਕਿ ਕੀ ਹੈ। ਹਾਂ, ਇਹ ਕੋਈ ਪਤਾ ਨਹੀਂ।
ਸੋਚਿਆ ਸੀ ਵੀ ਚਲੋ।
ਹਾਂ, ਤੁਹਾਨੂੰ ਐ ਹੋ ਗਿਆ ਵੀ ਖਾਲਸਾ ਬੰਦਾ ਯਾਰ, ਆਪਾਂ ਵਿਸ਼ਵਾਸ ਕਰ ਲਿਆ ਵੀ ਇਹ ਕਿਹੜਾ ਕੋਈ ਗਲਤ ਕਰੂਗਾ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਪਰ ਇਹ ਮਾਰ ਗਿਆ ਠੱਗੀ।
ਬਹੁਤ ਵੱਡੀ।
ਤੇ ਬੰਦਾ ਪਤਾ ਕੋਈ ਲੱਗਿਆ ਕਿੱਥੋਂ ਦਾ ਜੀ ਇਹ?
ਨਹੀਂ ਜੀ, ਹਜੇ ਕੁਛ ਨਹੀਂ ਪਤਾ ਲੱਗਿਆ। ਮੈਂ ਥਾਣੇ 'ਚ ਰਿਪੋਰਟ ਜ਼ਰੂਰ ਕਰੀ ਹੋਈ ਹੈ ਮੇਰੀ।
ਜ਼ਰੂਰ।
ਕੱਲ੍ਹ ਮੈਂ ਥਾਣੇ 'ਚ ਰਿਪੋਰਟ ਦੇ ਕੇ ਆਇਆ, ਰਿਪੋਰਟ ਲਿਖੀ ਹੈ ਮੇਰੀ।
ਠੀਕ ਹੈ ਜੀ।
ਬਾਕੀ ਇਹ ਤੋਂ ਬਾਅਦ ਦੇਖੋ ਕੀ ਕਰਦੇ ਜੀ, ਕੀ ਨਹੀਂ।
ਬਾਕੀ ਇਹ ਤਰ੍ਹਾਂ ਦਾ ਕੰਮ ਚੱਲ ਪਿਆ ਜੀ, ਆਪਦਾ ਸਾਵਧਾਨ ਰਹੋ ਬਾਈ, ਚੈੱਕ ਕਰਿਆ ਕਰੋ ਬਾਈ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਬਾਈ ਜੀ, ਆਪਾਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਠੀਕ ਹੈ ਬਾਈ ਜੀ।
ਜਿਹੜੇ ਠੱਗੀਆਂ ਮਾਰਦੇ ਆ।
ਕੋਈ ਗੱਲ ਨਹੀਂ ਬਾਈ।
ਬਚ ਸਕਦੇ ਆ।
ਹਾਂ, ਹੋਰ ਨਾ ਵੀ ਕਿਸੇ ਨਾਲ ਬਚ ਸਕਦੀ ਹੈ ਬਾਈ, ਆਪਾਂ ਧਿਆਨ ਨਹੀਂ ਦਿੰਦੇ ਨਾ, ਆਪਾਂ ਮੈਸੇਜ ਦੇਖ ਲੈਂਦੇ ਹਾਂ ਵੀ ਮੈਸੇਜ ਆ ਗਿਆ, ਆਪਦੀ ਪੂਰੀ ਤਸੱਲੀ ਕਰੋ।
ਆਪਾਂ ਗਰੀਬ ਬੰਦੇ ਜੀ, ਤੁਹਾਨੂੰ ਪਤਾ ਰੁਪਈਏ ਰੁਪਈਏ ਨਾਲ ਕਿੰਨਾ ਕੁਝ ਬਣਦਾ ਜੀ।
ਸਹੀ ਹੈ ਗੱਲ ਜੀ, ਕਰਿਆਨੇ ਵਾਲਾ ਤਾਂ ਬੰਦਾ ਊਈਂ ਰੁਪਈਆ ਰੁਪਈਆ ਜੋੜ ਕੇ ਉਹ ਕਰਦਾ, ਕੋਈ ਇੰਨਾ ਕੋਈ ਬਾਹਲੀ ਲੁੱਟ ਤਾਂ ਹੈ ਨਹੀਂ ਇਹ ਕੰਮ 'ਚ।
ਬੇਨਤੀ ਹੈ ਜੀ ਵੀ ਮਤਲਬ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਧੰਨਵਾਦ ਜੀ, ਓਕੇ।
ਜੀ, ਬਹੁਤ ਬਹੁਤ ਧੰਨਵਾਦ।